ਹਾਂਜੀ, ਤੁਹਾਨੂੰ ਦੱਸਦੇ ਆਂ ਆਪਾਂ ਵੀ ਸ਼ੈੱਡ ਦਾ ਕੰਮ ਕਿੱਥੇ ਪਹੁੰਚ ਗਿਆ ਨਾ, ਅੱਜ ਪੁੱਛਦੇ ਆਂ ਮਾਮਣੀ ਨੂੰ। ਤੇ ਆਜੋ ਫਿਰ ਤੁਹਾਨੂੰ ਕੋਲੇ ਲੈ ਕੇ ਚੱਲਦੇ ਆਂ, ਸ਼ੈੱਡ ਦੀ ਜਾਣਕਾਰੀ ਦੇਵਾਂਗੇ ਕਿੰਨੇ ਬਾਈ ਕਿੰਨੇ ਦਾ ਸਾਰਾ, ਹਨਾ। ਤੇ ਹੋਰ ਕੀ ਹਾਲ ਹੈ ਮਾਮਣੀ?
ਠੀਕ ਠਾਕ ਬਾਈ, ਵਧੀਆ।
ਵਧੀਆ ਵਧੀਆ। ਤੇ ਕਿੱਥੇ ਪਹੁੰਚ ਗਏ ਸ਼ੈੱਡ ਦਾ ਕੰਮ?
ਕੰਮ ਆਪਣਾ ਵੀਰ ਜੀ, ਪਿੱਲਰ ਆਪਾਂ ਰੈਡੀ ਕਰਤੇ, ਰੰਗ ਤੇ ਹੋ ਗਏ ਉਹ।
ਠੀਕ ਹੈ, ਠੀਕ ਹੈ।
ਤੇ ਅੱਜ ਆਪਾਂ ਕੈਂਚੀ ਦਾ ਫਰਮਾ ਪਾਇਆ ਜੀ।
ਠੀਕ ਹੈ। ਤੇ ਕੈਂਚੀ ਮਾਮਣੀ ਇਹ ਕਿੰਨੇ ਫੁੱਟ ਦੀ ਹੈ ਬਾਈ?
ਇਹ 60 ਫੁੱਟ ਕੈਂਚੀ ਹੈ ਜੀ ਆਪਣੀ।
60 ਫੁੱਟ ਬਹੁਤ ਲੰਮੀ ਆ ਨਾ ਯਾਰ।
ਹਾਂਜੀ।
ਤੇ ਪੂਰੇ ਸ਼ੌਂਕ ਨਾਲ ਕੰਮ ਕਰ ਰਹੇ ਜਮਾਂ, ਹਨਾ?
ਹਾਂਜੀ ਹਾਂਜੀ।
ਤੇ ਆ ਉੱਤੇ ਬਈ ਟੋਪੀ ਆ ਹੈ ਇਹ?
ਟੋਪੀ ਆ ਵੀਰੇ।
ਤੇ ਠੀਕ ਹੈ, ਠੀਕ ਆ, ਹਾਂ ਹਾਂ ਹਾਂ, ਉਹਦੇ ਵਾਸਤੇ। ਦੂਜਾ ਨੰਬਰ ਮਾਮਣੀ, ਇਹ ਚ ਕਿੰਨੇ ਪਿੱਲਰ ਨੇ ਸਾਰੇ?
ਇਹਦੇ ਵਿੱਚ 10 ਪਿੱਲਰ ਆ ਜੀ।
10 ਪਿੱਲਰ ਆ। ਤੇ ਦੂਜਾ ਮੰਨ ਕੇ ਚੱਲੋ ਵੀ ਇਹ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਆ?
ਇਹ ਆਪਣਾ ਜੀ 60 ਬਾਈ 53 ਦਾ ਬਣ ਗਿਆ ਜੀ।
60 ਬਾਈ 53 ਦਾ।
ਹਾਂਜੀ।
ਤੇ ਮਾਮਣੀ, ਜੇ ਕੋਈ ਆਪਣੀ ਵੀਡੀਓ ਦੇਖ ਕੇ ਪਾਉਣਾ ਚਾਹੁੰਦਾ, ਜਿੰਨਾ ਮਰਜ਼ੀ ਖੁੱਲਾ ਡੁੱਲਾ ਪਵਾ ਸਕਦਾ?
ਹਾਂਜੀ, ਜਿੰਨਾ।
ਕੋਈ ਚੱਕਰ ਨਹੀਂ ਹੈਗਾ?
ਕੋਈ ਚੱਕਰ ਨਹੀਂ।
ਤੇ ਸੋ ਜਿਹੜਾ ਆਪਣੇ ਮੇਨ ਹੈੱਡ ਨੇ, ਉਹਨਾਂ ਦਾ ਨਾਂ ਕੀ ਹੈ ਬਾਈ? ਜਸਵੰਤ ਸਿੰਘ ਨਾ, ਉਰਫ ਜੱਸਾ।
ਹਾਂਜੀ।
ਜਸਵੰਤ ਸਿੰਘ ਉਰਫ ਜੱਸਾ ਬਾਈ ਦਾ ਨਾਮ ਵੀਰੇ। ਤੇ ਬਾਈ ਦਾ ਆਪਾਂ ਨੰਬਰ ਵੀ ਬੋਲਦੇ ਆਂ, ਬਾਈ ਨਾਲ ਕੰਟੈਕਟ ਕਰ ਲਿਓ, 98763 97491, ਇਹ ਬਾਈ ਦਾ ਨੰਬਰ ਆ ਵੀਰੇ, ਠੀਕ ਆ, ਸੇਵ ਕਰ ਲਿਓ ਤੇ ਕੰਟੈਕਟ ਕਰ ਲਿਓ।
ਮਟੀਰੀਅਲ ਵੀ ਕਰਦੇ ਆ ਜੀ।
ਹਾਂ, ਜਿਹੜਾ ਸਾਰਾ ਕੰਮ ਆ ਵੀਰੇ ਵਿਦ ਮਟੀਰੀਅਲ ਹੀ, ਬਾਕੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਦਾਂਗੇ। ਇੱਕ ਵਾਰੀ ਤੁਹਾਨੂੰ ਆਪਾਂ ਜਿਹੜੇ ਪਿੱਲਰ ਨੇ ਦਿਖਾ ਦਈਏ। ਇੱਧਰ ਆਹ ਜਿਹੜੇ ਹੈਗੇ ਨੇ ਇਹ ਆਪਾਂ ਉੱਪਰ ਪੈਣਗੇ ਤੇ ਉੱਧਰ ਰੂਮ ਆ ਉਹਨਾਂ ਦਾ ਦਾਸ ਹੋਰਾਂ ਦਾ, ਤੇ ਆਹ ਵੀਰੇ ਪਿੱਲਰ ਨੇ, ਠੀਕ ਆ। ਤੇ ਜੇ ਤੁਹਾਨੂੰ ਚੰਗੀ ਲੱਗੀ ਵੀਡੀਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।